ਇੱਕ ਵਾਰ ਫੇਰ ਤੋਂ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਉਂਦਾ ਹੈ ਕਬੱਡੀ ਟੂਰਨਾਮੈਂਟ ਚੱਲ ਰਿਹਾ ਹੁੰਦਾ ਹੈ ਤੇ ਉਸ ਦੌਰਾਨ ਜੀਜੇ ਨੇ ਸਾਲੇ ਤੇ ਗੋਲੀਆਂ ਚਲਾ ਦਿੱਤੀਆਂ ਵੱਡੀ ਖਬਰ ਤੁਹਾਡਾ ਸਾਂਝੀ ਕਰ ਰਹੀ ਆ ਜੋ ਜਾਣਕਾਰੀ ਸਾਹਮਣੇ ਆਈ ਹੈ ਉਸ ਅਨਸਾਰ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਲੰਬੇ ਸਮੇਂ ਤੋਂ ਲੜਕੇ ਵੱਲੋਂ ਔੜਾ ਦੀ ਲੜਕੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਜਿਸ ਤੋਂ ਬਾਅਦ ਉਸ ਦੀ ਕੁੱਟਮਾਰ ਕੀਤੀ ਗਈ ਸੀ ਜੀਜੇ ਨੇ ਸਾਲੇ ਤੇ ਗੋਲੀਆਂ ਚਲਾਈਆਂ ਨੇ ਵੱਡੀ ਖਬਰ ਤੁਹਾਡਾ ਸਾਂਝੀ ਕਰ ਰਿਹਾ ਜੋ ਮਾਮਲਾ ਫਿਉਸਪੁਰ ਤੋਂ ਸਾਹਮਣੇ ਆ ਰਿਹਾ ਜਿਸ ਨੂੰ ਲੈ ਕੇ ਉਹਣਾ ਕਈ ਵਾਰ ਕਾਰਵਸੌਨ ਦੀ ਕੋਸ਼ਿਸ਼ ਕੀਤੀ ਹੈ ਪਰ ਲੜਕਾ ਬਾਜ਼ ਨਹੀਂ ਸੀ ਆ ਰਿਹਾ ਜਦ ਪਿੰਡ ਕਮਾਲਾ ਮਿੱਟੂ ਅਤੇ ਬਗੂਆਲਾ ਵਿਚਕਾਰ ਕਬੱਡੀ ਟੂਰਨਾਮੈਂਟ ਹੋ ਰਿਹਾ ਸੀ ਤਾਂ ਉਹਨਾਂ ਦੇ ਜਵਾਈ ਨਹੀਂ ਆ ਕੇ ਉੱਥੇ ਆਪਣੇ ਸਾਲੇ ਜਗਰਾਵ ਸਿੰਘ ਅਤੇ ਉਸ ਦੇ ਬੱਚੇ ਤੇ ਗੋਲੀਆਂ ਚਲਾ ਦਿੱਤੀਆਂ ਜਿਸ ਦੌਰਾਨ ਜਗਰਾਵ ਸਿੰਘ ਦੇ 4 ਦੇ ਕਰੀਬ ਗੋਲੀਆਂ ਲੱਗਦੀਆਂ ਨੇ ਬੱਚੇ ਦੇ ਕੰਧ ਦੇ ਕੋਲ ਗੋਲੀ ਖਹਿ ਕੇ ਲੱਗ ਗਈ ਜਗਰਾਤ ਸਿੰਘ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਲਿਆਂਦਾ ਗਿਆ ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ ਘਰੇ ਲੁਕਲੇਸ਼ ਦੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਜੀਜੇ ਦੇ ਵੱਲੋਂ ਆਪਣੇ ਹੀ ਸਾਲੇ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ ਮੌਕੇ ਤੇ ਪੁਲਿਸ ਪਹੁੰਚਦੀ ਹੈ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਦੀ ਗੱਲ ਆਖੀ ਜਾਂਦੀ ਹੈ ਕਿ ਇਹ ਵੀ ਕਿਹਾ ਜਾਂਦਾ ਹੈ ਕਿ ਗੋਲੀਆਂ ਚਲਾਉਣ ਵਾਲੇ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ ਮੈਂ ਸਰਗਣ ਸਿੰਘ ਆ ਜੀ ਇਹ ਬੱਗੋ ਬੱਗੇ ਵਾਲੇ ਦੀ ਗਵਾਰਦਾ ਤਾਂ ਸਾਡੀ ਕੁੜੀਆ ਵੇ ਆਈਏ ਬੱਗੇ ਵਾਲੇ ਤੇ ਮੇਰੇ ਮੇਰਾ ਸਾਲਾ ਵੋਂਦੇ ਮਿੱਡੂ ਵਾਲਾ ਪਿੰਡ ਆ ਜੀ ਉਹਦਾ ਲੜਕਾ ਜਿੰਦੇ ਗੋਲੀਆਂ ਲੱਗੀਆਂ ਵਾ ਤਿੰਨ ਚਾਰ ਦਿਨ ਹੋ ਗਏ ਜੀ ਅਸੀਂ ਇਹ ਫੈਸਲਾ ਕਰਾ ਰਹੇ ਆ ਅੱਜ ਨਾ ਮੁੰਡੇ ਦਾ ਫੁੱਫੜ ਵੀ ਸੱਦਿਆ ਸੀ ਅਸੀਂ ਪੰਚਾਇਤ ਲੈ ਕੇ ਗਏ ਸੀ ਉੱਥੇ ਤੇ ਕੱਲ ਸਾਡਾ ਵੀਰਵਾਰ ਦੀ ਪੰਚਾਇਤ ਸੀ ਅੱਜ ਤੋਂ ਤਿੰਨ ਦਿਨ ਪਹਿਲਾਂ ਅਸੀਂ ਗਏ ਹਾਂ ਵੀਰਵਾਰ ਦਾ ਟਾਈਮ ਦੇ ਕੇ ਆਏ ਹਾਂ ਅੱਜ ਸੰਗਰਾਮ ਕਰਕੇ ਅਸੀਂ ਜਾਣਾ ਨਹੀਂ ਚਾਹੁੰਦੇ ਪਰ ਕੱਲ ਇਹਨਾਂ ਨੇ ਕੁੜੀ ਨੂੰ ਬਹੁਤ ਜ਼ਿਆਦਾ ਕੁੱਟਿਆ ਮਾਰਿਆ ਇਥੋਂ ਤੱਕ ਕੁੜੀ ਨੇ ਅੱਜ ਵਿੱਚ ਪੰਚਾਇਤ ਬੈਠ ਕੇ ਦੱਸਿਆ ਵੀ ਮੇਰੀ ਸਲਵਾਰ ਟਿੱਕਰ ਪਾੜ ਗਈ ਛਾਹ ਵਿੱਚ ਮੇਰਾ ਕੱਢਦਾ ਇੰਨਾ ਕੁੱਟਿਆ ਮਾਰਿਆ ਇਹਨਾਂ ਮੈਨੂੰ ਮੈਂ ਕੁੜੀ ਨੂੰ ਅੱਜ ਲਿਆਉਣਾ ਚਾਹੁੰਦਾ ਤੇ ਜਿਹੜਾ ਮੁੰਡੇ ਦਾ ਫੁੱਫੜ ਹੋ ਕਹਿੰਦਾ ਜੀ ਅੱਜ ਦੀ ਦਿਹਾੜੀ ਰਹਿਣ ਦੋ ਸੇਰੇ ਤੁਸੀਂ ਗੁਰੂ ਘਰੇ ਪੰਚਾਇਤ ਅਸੀਂ ਸੱਦੀ ਹੀ ਇਸੇਰੇ ਜੋ ਨਵਟਾਰਾ ਹੋਇਆ ਸੇਰੇ ਹੋ ਜਾਏਗਾ ਅਹੀਂ ਸਾਰੇ ਇਹਨਾਂ ਦੇ ਬੱਗੇ ਹਾਂਜੀ ਮਾਮਲਾ ਕੀ ਹੈ ਪੁਰਾ ਮਾਮਲਾ ਜੀ ਅੱਜ ਦਾ ਜਿਹੜੀ ਗੱਲਬਾਤ ਤੁਸੀਂ ਸੁਣ ਚ ਗੱਲ ਨਿਕਲੀ ਹੈ ਤੇ ਕੁੜੀ ਆਂਦੀ ਵੀ ਇਹ ਦਾਜ ਮੰਗਦੇ ਆ ਤੇ ਮੁੰਡਾ ਆਂਦਾ ਵੀ ਜੇ ਉਹ ਮੈਂ ਮੰਗਦਾ ਤੇ ਉਹਨਾਂ ਕਿਹੜਾ ਦੇ ਦਿੱਤਾ ਮੁੰਡੇ ਦਾ ਪਿਓ ਅੱਗੋਂ ਆਂਦਾ ਵੀ ਦਾਜ ਅਸੀਂ ਤਾਂ ਮੰਗਿਆ ਨਹੀਂਗਾ ਜੇ ਕੋਈ ਦੇਂਦਾ ਤੇ ਆਪਦੀ ਧੀ ਨੂੰ ਦੇਂਦਾ ਇਹਦਾ ਮਤਲਬਾ ਵੀ ਫਿਰ ਮੰਗਦੇ ਸੀ ਬਾਕੀ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਬੇਟੀ ਨੂੰ ਕਰਦੇ ਅੱਜ ਤੋਂ ਪਿੱਛੇ-ਪਿੱਛੇ ਦਾਸਰੀ ਪੰਚਾਇਤਾਂ ਹੋ ਗਈਆਂ ਅੱਜ ਦੋ ਗੱਡੀਆਂ ਲੈ ਕੇ ਮੁੰਡਾ ਆਇਆ ਜੀ ਸਾਡੇ ਪਿੰਡ ਦੇ ਨੇੜੇ ਪਿੰਡ ਨਾਲ ਕਬੱਡੀ ਹੋ ਰਹੀ ਸੀ ਉੱਥੇ ਆ ਕੇ ਤੇ ਮੁੰਡੇ ਨੂੰ ਬੱਗੇ ਮਿੱਡੂ ਵਾਲੇ ਦੇ ਕੋਲ ਪਿੰਡ ਆ ਤੇ ਉੱਥੇ ਆ ਕੇ ਗੋਲੀਆਂ ਮਾਰ ਕੇ ਨਾਲ ਮੁੰਡੇ ਦਾ ਪਿਓ ਆ ਤੇ ਨਾਲ ਮੁੰਡੇ ਦਾ ਇੱਕ ਪੋਪੜਾ ਬਹੁਤ ਜਿਆਦਾ ਧੱਕਾ ਕੀਤਾ ਜੀ ਇਹਨਾਂ ਨੇ ਮੇਰੇ ਸਾਲੇ ਦਾ ਬੇਟਾ ਜੀ ਜਗਰਾਜ ਸਿੰਘ ਜਿੰਦੇ 4 ਗੋਲੀਆਂ ਲੱਗੀਆਂ ਮੁੰਡੇ ਦਾ ਬਣੋ ਗਿਆ ਮੁੰਡੇ ਦਾ ਬਣਵਾਈਆ ਜੀ ਮੁੰਡੇ ਦਾ ਬਣੋ ਗਿਆ ਮੁੰਡੇ ਦਾ ਬਣਵਾਈਆ ਜੀ ਜਿੰਦੇ ਗੋਲੀਆਂ ਲੱਗੀਆਂ ਮੰਗ ਕੀ ਕਰਦੇ ਮੰਗ ਹੈ ਇਸ ਦਾ ਪ੍ਰਸ਼ਾਸਨ ਤੋਂ ਕਹਿੰਨੇ ਆ ਵੀ ਜੋ ਇਨਸਾਫ਼ ਕੀਤਾ ਜਾਵੇ ਸਾਡੇ ਨਾਲ ਬਾਡੀ ਟੀ ਨਾਲ ਵੀ ਬਹੁਤ ਜਿਆਦਾ ਧੱਕਾ ਕਰਦੇ ਪਏ ਅਸੀਂ ਬਿਆਨ ਨਹੀਂ ਕਰ ਸਕਦੇ ਜੀ ਜਿੰਨਾ ਸਾਡੇ ਨਾਲ ਧੱਕਾ ਨਾ ਕੀਤਾ ਮੈਂ ਜਿਹੇਦਾਰ ਬੰਦਾ ਮੈਨੂੰ 10 ਦਿਨ ਹੋ ਗਏ ਮੈਂ ਖੱਜਲਖਵਾਰ ਹੁੰਦੇ ਆ ਰਾਤੀ ਮੈਂ 8 ਵਜੇ ਘਰੇ ਗਿਆ ਮੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ ਅਹੀਂ ਮਿੰਨਤਾ ਤੱਕ ਮੈਂ ਹੱਥ ਤਿੱਕਰ ਅੱਜ ਜੋੜ ਕੇ ਆਇਆ ਵੀ ਦੋ ਚਾਰ ਕੱਲ ਵੀਰਵਾਰ ਸਵੇਰੇ ਤੁਹਾਡੇ ਪੰਚਾਇਤ ਆ ਅੱਜ ਰਾਤ ਦੀ ਰਾਤ ਕੱਢ ਲੋ ਬੰਦੇ ਕੀ ਨਾਮਾ ਪਤਾ ਕੀ ਕਹਿੰਦਾ ਬਾਕੀ ਇਹ ਤੇ ਦੇਖੋ ਮੁਕਤ ਉਹਦਾ ਭਤੀਆ ਵਾ ਜਗਰਾਜ ਸਿੰਘ ਤੇਰਾ ਨਾਮ ਬਲਵਿੰਦਰ ਸਿੰਘ ਸੋ ਇਹ ਪ੍ਰੋਣ ਨਾਮ ਦਾ ਕੁੜੀ ਨੂੰ ਕੋੜ ਦਾ ਮਾਰਦਾ ਏ ਤੇ ਇਹਦੀ ਸਵੇਰੇ ਪਰੇ ਸੀ ਤੇ ਉਹਨੇ ਆਣ ਕੇ ਉੱਤੇ ਗੋਲਗਾ ਮਾਰ ਦਿੱਤਾ ਪਈ ਉਹ ਉਹ ਦਹਾੜੀ ਦਾ ਗੱਲ ਕੋਈ ਨਹੀਂ ਤੇ ਉਹ ਵੀ ਦਾ ਕਾਜ ਉਹਨੇ ਪਿਓ ਨੇ ਵੀ ਆਖਿਆ ਕੋਈ ਨਹੀਂ ਉਹਨਾਂ ਦਾ ਦੱਸਦੇ ਕਿ ਬੜਾ ਗੋੜੀਆਂ ਲਾਉਂਦੀਆਂ ਗੋੜੀਆਂ ਪਾੜੀਆਂ ਤੇਨ ਲੱਗੀਆਂ ਚਾਰ ਲੱਗੀਆਂ ਵਾ ਚਾਰ ਗੋੜੀਆਂ ਉਹਦਾ ਲੱਗੂ ਬਾਹਰ ਜਿਉਂ ਅਸੀਂ ਵੇਖਾਂ ਨੇ ਠੀਕ ਨਹੀਂ ਆਇਦਾ ਅਟਵਰਕ ਕੀ ਆ ਜੀ ਇਹ ਬਲਾ ਹਾਂਜੀ ਸਰ ਮਾਮਲਾ ਕੀ ਆ ਇਹਦੀ ਇਹਨਾਂ ਦੇ ਜਿਹੜਾ ਜਗਤਰਾਜ ਸਿੰਘ ਹੈ ਇਹਦੇ ਜਿਹੜੇ ਉਹ ਦੁਗੀਆਂ ਮਾਰੀ ਐ ਇਹਦੇ ਜੀਜੇ ਨੇ ਜਿਹੜਾ ਜਗਜੀਤ ਸਿੰਘ ਹੈ ਤੇ ਉਹ ਇਹਨਾਂ ਦਾ ਆਪਸੀ ਜਿਹੜੀ ਇਹਦਾ ਲੜਕੀ ਨੂੰ ਉਹ ਥੋੜਾ ਤੰਗ ਪ੍ਰੇਸ਼ਾਨ ਕਰਦਾ ਸੀ ਤੇ ਇਹਨਾਂ ਦੇ 2-3 ਦਿਨ ਇਹਨਾਂ ਦੀ ਪੰਚਾਇਤਾ ਉੱਥੇ ਹੁੰਦੀਆਂ ਰਹੀਆਂ ਤੇ ਹੁਣ ਉਹਨੇ ਕਬੱਡੀ ਮੈ ਉੱਥੇ ਮੈਚ ਚੱਲਦਾ ਸੀ ਪਿੰਡ ਦੇ ਵਿੱਚ ਉੱਥੇ ਉਸਨੇ ਆ ਕੇ ਤੇ ਇਹਦੇ ਤੇ ਫਾਇਰ ਕੀਤਾ ਤੇ ਉਹ ਸਾਡੀ ਪੁਲਿਸ ਪਾਰਟੀ ਗਈਆਂ ਹੋਈਆਂ ਉਹਨੂੰ ਫੜ ਲੈਣੇ ਜਲਦੀ ਤੇ ਆਪਸੀ ਰੰਜੀਤ ਸਿੰਘ ਜੀ ਇਹ ਆਪਸੀ ਰੰਜੀਤ ਸਿੰਘ ਜੀ ਕਬੱਡੀ ਉੱਥੇ ਮੈਚ ਚੱਲਦਾ ਸੀ ਇਹ ਜੁਗਰਾਜ ਆ ਤੇ ਇਹਦਾ ਜਿਹੜਾ ਜੀਜਾ ਹੈ ਜਗਜੀਤ ਇਹਨਾਂ ਦੇ ਦੱਸਣ ਮੁਤਾਬਕ ਕੋਣੇ ਫਾਇਰੇ ਦੇ ਮਾਰੇ ਆ ਤੇ ਉਸ ਨੂੰ ਅਸੀਂ ਜਲਦੀ ਕਰਲਾਂਗੇ ਗ੍ਰਫਤਾਰ ਕਿੰਨੇ ਨੂੰ ਤੰਗ ਪਰੇਸ਼ਾਨ ਕਰਨਾ ਭਜੀ ਮਾਮਲਾ ਸਰ ਹਾਂਜੀ ਕੁੱੜੀ ਨੂੰ ਤੰਗ ਪਰੇਸ਼ਾਨ ਕਰਨਾ ਮਾਮਲਾ ਹਾਂ ਇਹਦੀ ਜਿਹੜਾ ਇੰਜਰਡ ਹੈ ਇਹਦੀ ਭੈਣ ਮੈਰਿਡ ਸੀਗੀ ਜਗਜੀਤ ਨਾਲ ਉਹਨੂੰ ਉਹ ਤੰਗ ਪਰੇਸ਼ਾਨ ਕਰਦੇ ਸੀ ਤੇ ਉਹ ਮਸਲਾ ਜੀ ਸਰ ਹਾਲਤ ਕੀ ਆ ਤੇ ਕਿੰਨੀਆਂ ਕੋ ਗੋਲੀਆਂ ਠੀਕ ਆ ਜੀ ਉਹ ਡਾਕਟਰ ਸਾਹਿਬ ਕਰ ਰਹੇ ਆ ਬਾਕੀ ਡਾਕਟਰ ਸਾਹਿਬ ਨੂੰ ਪਤਾ ਹੋਊਗਾ ਪ੍ਰੋਪਰਲੀ ਕਰ ਰਹੇ ਮੈਂ ਜਾ ਕੇ ਮਿਲ ਕੇ ਆਂ ਡਾਕਟਰ ਸਾਹਿਬ ਨੂੰ ਵੀ ਕੀਤਾ ਕਿ ਚੰਗੀ ਤਰ੍ਹਾਂ ਵਧੀਆ ਲੱਗ ਰਿਹਾ ਹੈ ਬਸ ਠੀਕ ਹੋ ਗਿਆ ਥੈਂਕ ਯੂ ਸਰ ਲਧਿਆਰਾ ਲਾਈਵ ਦੇ ਲਈ ਬਾਬੀ ਖੁਰਾਨਾ ਦੀ ਰਿਪੋਰਟ